ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਅਮਰੀਕ ਸਿੰਘ।
ਕੀ ਕੰਮ ਕਰਦੇ ਆਪਾਂ ਤੇ ਕਿੱਥੇ ਕਰਦੇ ਆ?
ਪੰਜਾਬ ਰੋਡਵੇਜ਼ ਬੱਸ ਸਟੈਂਡ ਹੁਸ਼ਿਆਰਪੁਰ ਤੇ।
ਕੀ ਕੰਮ ਕਰਦੇ ਉੱਥੇ?
ਅੱਡਾ ਫੀਸ ਤੇ ਡਿਊਟੀ ਲੱਗੀ ਹੋਈ ਪਰਚੀਆਂ ਕੱਟਣ ਦੀ ਆਪਣੀ।
ਬੀਤੀ ਸ਼ਾਮ ਜਿਹੜੀ ਆ, ਕੀ ਹੋਇਆ ਸੀਗਾ ਤੁਹਾਡੇ ਨਾਲ ਬੱਸ ਸਟੈਂਡ ਦੇ ਉੱਤੇ?
ਬੱਸ ਸਟੈਂਡ ਤੇ ਇੱਕ ਅਣਪਛਾਤਾ ਬੰਦਾ ਆਇਆ, ਉਹ ਲੁਧਿਆਣੇ ਦੀ ਬੱਸ ਪੁੱਛ ਰਿਹਾ ਸੀਗਾ ਤੇ ਉਹਨੂੰ ਦੱਸ ਦਿੱਤਾ ਵੀ ਬੱਸ ਇੱਥੋਂ ਸਾਢੇ ਅੱਠ ਵਜੇ ਜਾਣੀ ਆ, ਅੱਠ ਵੱਜ ਕੇ ਪੰਜ ਸੱਤ ਮਿੰਟ ਅੱਗੇ ਪਿੱਛੇ ਹੋ ਜਾਊਗੀ। ਹਿਮਾਚਲ ਤੋਂ ਗੱਡੀ ਆਉਂਦੀ ਆ, ਹਿਮਾਚਲ ਤੋਂ ਆਣ ਕੇ ਇੱਥੇ ਪਰਚੀ ਲੈ ਕੇ ਇੱਥੇ ਹੀ ਜਿੰਨੀਆਂ ਪਰਚੀ ਦੀਆਂ ਸਵਾਰੀਆਂ ਆਉਂਦੀਆਂ ਇੱਥੋਂ ਲੈ ਕੇ ਚੱਲ ਜਾਂਦੀ ਆ। ਤੇ ਉਹਨੂੰ ਕਿਹਾ ਵੀ ਇੱਥੇ ਖੜ੍ਹ ਜਾ ਵੀ ਗੱਡੀ ਆਉਣੀ ਆ। ਉਹ ਬਾਰ-ਬਾਰ ਇਹੀ ਪੁੱਛੀ ਜਾਣ ਜਿਹਾ ਸੀਗਾ ਵੀ ਕਿੱਥੋਂ ਆਉਣੀ ਬੱਸ, ਕਦੋਂ ਆਉਣੀ, ਕਿੱਥੋਂ ਆਉਣੀ ਆ। ਮੰਨ ਲਓ ਕਿ ਗਾਲ ਕੱਢ ਕੇ ਗੱਲ ਕਰ ਰਿਹਾ ਸੀਗਾ ਤੇ ਜ਼ਿਆਦਾ ਪ੍ਰਭਾਵ ਜਿਹਾ ਪਾ ਰਿਹਾ ਸੀਗਾ ਤੇ ਉਹਨੂੰ ਦੋ ਤਿੰਨ ਵਾਰੀ ਕਹਿਣ ਦੇ ਬਾਵਜੂਦ ਨਹੀਂ ਹਟਿਆ। ਮੁੜ ਕੇ ਫਿਰ ਉਹ ਥੋੜ੍ਹਾ ਜਿਹਾ ਗਾਲਾਂ ਲੱਗ ਪਿਆ ਕਰਨ। ਫਿਰ ਉਹਨੂੰ ਜਾ ਕੇ ਬਾਅਦ ਵਿੱਚ ਮੈਂ ਜਦੋਂ ਬੋਲਿਆ ਤਾਂ ਫਿਰ ਉਹ ਦੌੜ ਗਿਆ। ਜਦੋਂ ਦੌੜ ਗਿਆ ਤੇ ਬਾਅਦ ਵਿੱਚ ਜਦੋਂ ਹੋਇਆ ਟਾਈਮ ਵੀਹ ਕੁ ਮਿੰਟ ਬਾਅਦ ਅੰਦਾਜ਼ੇ ਦੇ, ਮੁੜ ਕੇ ਵਾਪਸ ਆਇਆ ਕੁਹਾੜਾ ਲੈ ਕੇ ਤੇ ਉਹਨੇ ਆਣ ਕੇ, ਆਹੀ ਅੰਦਰ ਬੈਠੇ ਹੋ ਦੋ ਜਣੇ ਬੰਦੇ, ਉਹਨੇ ਆਣ ਕੇ ਕੁੰਡਾ ਖੋਲ੍ਹਿਆ। ਕੁੰਡਾ ਖੋਲ੍ਹ ਕੇ ਉਹਨੇ ਅੱਗਾ ਪਿੱਛਾ ਕੁਛ ਨਹੀਂ ਦੇਖਿਆ, ਉਹਨੇ ਕੁਹਾੜਾ ਚੱਕ ਕੇ ਸਨਾ ਹੀ ਮਾਰਿਆ। ਅਸੀਂ ਇਹ ਸਮਝਿਆ ਕਿ ਸ਼ਾਇਦ ਕੋਈ ਬੰਦਾ ਸਾਨੂੰ ਪੁੱਛ ਗਿੱਛ ਕਰਨ ਆਇਆ ਜਾਂ ਪਰਚੀਆਂ ਲੈਣ ਆਇਆ ਸਾਡੇ ਤੋਂ ਟੁੱਟੇ ਪੈਸੇ ਲੈਣ। ਉਹ ਕੁਹਾੜਾ ਮਾਰ ਕੇ ਚਲ ਗਿਆ ਤੇ ਜਾਨੂੰ ਮੂਹਰੇ ਇੱਦਾਂ ਬਾਂਹ ਕਰਤੀ ਤਾਂ ਫੜ ਲਿਆ ਤੇ ਜਾਨੂੰ ਉਹਨੂੰ ਪਿੱਛੇ ਸਾਡੇ ਬੰਦੇ ਗਏ ਦੇਖਣ ਤੇ ਉਹ ਦੌੜ ਗਿਆ।
ਤੇ ਘੜਾ ਕੁਹਾੜਾ ਤੁਹਾਡੇ ਕਿੱਥੇ ਲੱਗਾ?
ਬਾਂਹ ਤੇ।
ਤੁਸੀਂ ਬਾਂਹ ਮੂਹਰੇ ਕਰਤੀ ਸੀਗੀ?
ਬਾਂਹ ਮਾਰੇ ਇੱਦਾਂ ਕਰਤੀ ਤੇ ਇੱਦਾਂ ਬਾਂਹ ਤੇ ਕ- ਫ- ਫੜ ਲਿਆ।
ਤੇ ਕਿੰਨੇ ਟਾਂਕੇ ਲੱਗੇ ਤੁਹਾਡੇ ਇੱਥੇ?
ਨੌ।
ਤੇ ਹੁਣ ਆਪਾਂ ਇੱਥੇ ਸਿਵਲ ਹਸਪਤਾਲ ਆ ਕੇ ਐਡਮਿਟ ਹੋਏ ਆ, ਤੇ ਕੀ ਪੁਲਿਸ ਨੂੰ ਤੁਸੀਂ ਸੂਚਿਤ ਕੀਤਾ ਇਹਦੇ ਬਾਰੇ?
ਸਿਵਲ। ਪੁਲਿਸ ਨੂੰ ਸਾਡੇ ਬੰਦੇ ਗਏ ਕਰਨ।
ਤੇ ਕੀ ਇਹਦੀ ਬੱਸ ਸਟੈਂਡ ਦੇ ਵਿੱਚ ਕੋਈ ਸੀਸੀਟੀਵੀ ਫੁਟੇਜ ਵੀ ਕੋਈ ਆਈ ਹੈ ਸਾਹਮਣੇ?
ਸੀਸੀ ਕੈਮਰੇ ਉੱਥੇ ਲੱਗੇ ਹੋਏ ਆ ਤੇ ਉਹਨਾਂ ਦੀ ਬੰਦੇ ਸਾਡੇ ਕਢਾ ਰਹੇ ਆ ਰਿਕਾਰਡਿੰਗ, ਫੋਟੋ ਸਾਰੀ ਲੈ ਰਹੇ ਆ, ਕਢਾ ਰਹੇ ਆ।
ਹੂੰ ਹੁਣ ਤੁਸੀਂ ਹੁਸ਼ਿਆਰਪੁਰ ਪੁਲਿਸ ਪ੍ਰਸ਼ਾਸਨ ਕੋਲੋਂ ਇਹਦੀ ਕੀ ਮੰਗ ਕਰਦੇ ਆ?
ਵੀ ਜਿਹੜਾ ਕੋਈ ਇਨਸਾਫ ਹੋਣਾ ਚਾਹੀਦਾ।
ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਧਰਮਪਾਲ।
ਕੀ ਕੰਮ ਕਰਦੇ ਆਪਾਂ ਤੇ ਕਿੱਥੇ ਕਰਦੇ ਆ?
ਮੈਂ ਮੈਂ ਪੰਜਾਬ ਰੋਡ ਹੁਸ਼ਿਆਰਪੁਰ ਤੋਂ ਰਿਟਾਇਰ ਇੰਸਪੈਕਟਰ ਹਾਂ। ਤੇ
ਤੇ ਬੀਤੀ ਸ਼ਾਮ ਜਿਹੜਾ ਤੁਹਾਡੇ ਇੱਕ ਵਰਕਰ ਦੇ ਉੱਤੇ ਹਮਲਾ ਹੋਇਆ ਆ, ਕੀ ਮੰਗ ਕਰਦੇ ਆ ਆਪਾਂ ਇਹਦੀ ਪ੍ਰਸ਼ਾਸਨ ਕੋਲੋਂ?
ਹਾਂਜੀ, ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇੱਕ ਤਾਂ ਇਹ ਪੁਲਿਸ ਦਾ ਇੱਥੇ ਪਹਿਰਾ ਹੋਣਾ ਚਾਹੀਦਾ। ਇਹ ਨਿੱਤ ਦਿਹਾੜੇ ਇੱਥੇ ਕੋਈ ਨਾ ਕੋਈ ਵਾਰਦਾਤਾਂ ਹੁੰਦੀਆਂ ਰਹਿੰਦੀਆਂ, ਪੁਲਿਸ ਵਾਲੇ ਕੋਈ ਨਹੀਂ ਇੱਥੇ ਬੱਸ ਸਟੈਂਡ ਦੇ ਆਲੇ ਦੁਆਲੇ ਹੁੰਦੇ, ਤੇ ਅਸੀਂ ਤਾਂ ਇਹੀ ਮੰਗ ਮੰਗਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਤੁਹਾਡੇ ਉਸ ਵਰਕਰ ਦੀ ਕਿਸੇ ਨਾਲ ਕੋਈ ਲਾਗਬਾਜੀ ਤਾਂ ਨਹੀਂ ਸੀ, ਕੋਈ ਕੋਈ ਪੁਰਾਣੀ ਬਹਿਸ ਤਾਂ ਨਹੀਂ ਹੋਈ ਕਿਤੇ?
ਨਹੀਂ, ਇਸ ਤਰ੍ਹਾਂ ਦੀ ਕੋਈ ਬਹਿਸ ਨਹੀਂ ਹੋਈ ਕੰਡਕਟਰ ਸਾਡੇ ਦੀ।
ਤੇ ਉੱਥੇ ਬੱਸ ਸਟੈਂਡ 'ਤੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਆ?
ਤੇ ਹਾਂਜੀ, ਲੱਗੇ ਹੋਏ ਆ ਬੱਸ ਸਟੈਂਡ ਤੇ ਸਿਟੀ।
ਕੀ ਉਹਦੀ ਫੁਟੇਜ ਵੀ ਕੋਈ ਸਾਹਮਣੇ ਆਈ ਹੈ?
ਨਹੀਂ, ਅਜੇ ਤੱਕ ਉਹ ਖੰਗਾਲ ਰਹੇ ਆ ਤੇ ਉਹ ਦੇਖ ਰਹੇ ਆ, ਅਜੇ ਤੱਕ ਅਜੇ ਤੱਕ ਤਾਂ ਨਹੀਂ ਆਈ।
ਤੇ ਅਸੀਂ ਤਾਂ ਇਹੀ ਚਾਹੁੰਦੇ ਆ ਵੀ ਇਹ ਲੁੱਟ ਖੋਹ ਦਾ ਮਾਮਲਾ ਹੋ ਸਕਦਾ ਵੀ, ਇਸ ਕਰਕੇ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਉਸ ਬੰਦੇ ਨੂੰ ਗ੍ਰਿਫਤਾਰ ਕਰਕੇ ਉਸ ਤੇ ਜੋ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ।
ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹੈਗਾ ਜੀ ਜਸਮਨਜੋਤ ਸਿੰਘ, ਪ੍ਰਧਾਨ ਐਸਸੀਬੀਸੀ ਯੂਨੀਅਨ ਬ੍ਰਾਂਚ ਹੁਸ਼ਿਆਰਪੁਰ।
ਬੀਤੀ ਰਾਤ ਜਿਹੜੀ Hoshiarpur ਬੱਸ ਸਟੈਂਡ ਦੇ ਉੱਤੇ ਪਰਚੀ ਕੱਟਣ ਵਾਲੇ ਮੁੰਡੇ ਨਾਲ ਇੱਕ ਵਾਰਦਾਤ ਹੋਈ ਆ, ਉਹਦਾ ਕੀ ਕਹਿਣਾ ਤੁਹਾਡਾ ਉਹਦੇ ਬਾਰੇ?
ਇਦਾਂ ਆ ਕਿ ਇਹ ਮੁੰਡਾ ਸਾਡਾ ਕੰਡਕਟਰ ਆ, ਸਾਡੇ ਜਥੇਬੰਦੀ ਨਾਲ ਹੀ ਸੰਬੰਧ ਰੱਖਦਾ। ਇਹ ਰਾਤੀ ਕੋਈ ਤਕਰੀਬਨ ਅੱਠ ਬਵੰਜਾ ਤਰਵੰਜਾ ਤੇ ਆਇਆ ਲੜਕਾ, ਕੋਈ ਮਾਰਨ ਦੀ ਨੀਤ ਨਾਲ ਆਇਆ। ਸਿੱਧਾ ਹੀ ਅੰਦਰ ਆਣ ਕੇ ਉਹਨੇ ਕੁਹਾੜੀ ਜਿਹੜੀ ਲੱਕੜਾਂ ਮਾਰਨੇ ਵਾਲੀ ਅ, ਕੁ- ਵੱਢਣੇ ਵਾਲੀ ਹੁੰਦੀ ਆ, ਉਹਦੇ ਸਿਰ 'ਚ ਵਾਰ ਕੀਤਾ, ਪਰ ਇਹਨੇ ਬਾਂਹ ਮੂਹਰੇ ਕਰ ਦਿੱਤੀ ਤੇ ਇਹਦੇ ਬਾਂਹ ਤੇ ਹੁਣ ਸਿਵਲ ਹਸਪਤਾਲ ਦਾਖਲ ਆ, ਦਸ ਤੋਂ ਬਾਰਾਂ ਟਾਂਕੇ ਲੱਗੇ ਆ। ਤੇ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਇੱਥੇ ਪੁਲਿਸ ਪ੍ਰਸ਼ਾਸਨ ਦਾ ਪਹਿਰਾ ਹੋਣਾ ਚਾਹੀਦਾ।
ਅੱਛਾ।
ਇਦਾਂ ਦੀਆਂ ਨਿੱਤ ਬੱਸ ਸਟੈਂਡ ਤੇ ਕੋਈ ਨਾ ਕੋਈ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਤੇ ਸਾਨੂੰ ਇਨਸਾਫ ਦਿੱਤਾ ਜਾਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੇ ਕੀ ਉਹ ਕੋਲ ਹਥਿਆਰ ਕੀ ਸੀਗਾ?
ਉਹਦੇ ਕੋਲ ਆ ਕੁਹਾੜੀ ਆ ਜੀ ਲੱਕੜਾਂ ਮਾਰਨੇ ਵਾਲੀ, ਉਹ ਇੱਥੇ ਹੀ ਛੱਡ ਗਿਆ ਮਾਰਨ ਉਪਰੰਤ, ਮੁੜ ਕੇ ਉਹ ਇੱਥੋਂ ਭੱਜ ਗਿਆ ਇੱਥੇ।